ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਬਾਤ ਕਰਾਂਗੇ ਕਿ ਪਿਛਲੇ ਦਿਨੀਂ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰਨ ਗਈ ਹੋਈ ਸੰਗਤ ਦੇ ਵਿੱਚੋਂ ਦੋ ਸਿੰਘ ਤੇ ਉੱਥੇ ਕਿਸੇ ਮਸਜਿਦ ਦੇ ਵਿੱਚ ਨਮਾਜ਼ ਅਦਾ ਕਰਨ ਲੱਗ ਜਾਂਦੇ ਨੇ, ਉਹਨਾਂ ਦੀ ਵੀਡੀਓ ਵਾਇਰਲ ਹੋ ਜਾਂਦੀ ਹੈ। ਉਸ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜਾ ਵਿਵਾਦ ਹੈ ਉਹ ਹੋ ਰਿਹਾਗਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਖਾਲਸਾ ਜੀ, ਦੋਨੋਂ ਸਿੰਘ ਜਿਹੜੇ ਹੈਗੇ ਨੇ ਉਹ ਸ਼ਾਇਦ ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇਗੇ। ਉਸ ਗੱਲ ਨੂੰ ਲੈ ਕੇ ਸਾਡੇ ਜਿਹੜੇ ਸੋਸ਼ਲ ਮੀਡੀਆ ਵਾਲੇ ਪੱਤਰਕਾਰ ਨੇ ਜਾਂ ਹੋਰ ਪੱਤਰਕਾਰ ਨੇ, ਉਹ ਇਸ ਗੱਲ ਦਾ ਵਿਵਾਦ ਪੈਦਾ ਕਰਦੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਵੀ ਜਾਂਦੇ ਨੇ, ਮੁਲਾਜ਼ਮਾਂ ਕੋਲੇ, ਕਿ ਉਹਨਾਂ ਨੇ ਨਮਾਜ਼ ਕਿਉਂ ਅਦਾ ਕੀਤੀ। ਉਸ ਤੋਂ ਬਾਅਦ ਉਹ ਉਹਨਾਂ ਮੁਲਾਜ਼ਮਾਂ ਦੇ ਵਿੱਚੋਂ ਇੱਕ ਅੰਮ੍ਰਿਤਧਾਰੀ ਸਿੰਘ ਦੇ ਕੋਲੇ ਜਾਂਦੇ ਨੇ ਤੇ ਉਹਨਾਂ ਕੋਲੇ ਜਾ ਕੇ ਉਹ ਸਵਾਲ ਉਠਾਉਂਦੇ ਨੇ ਕਿ ਤੁਸੀਂ ਨਮਾਜ਼ ਅਦਾ ਕਿਉਂ ਕੀਤੀ? ਤਾਂ ਉਹ ਅੰਮ੍ਰਿਤਧਾਰੀ ਸਿੰਘ ਹੈਗਾ ਜਿਹੜਾ, ਉਹਨਾਂ ਦੇ ਸਵਾਲਾਂ ਦੇ ਬਹੁਤ ਹੀ ਠਰਮੇ ਦੇ ਨਾਲ ਜਵਾਬ ਦਿੰਦਾ ਦੋਸਤੋ। ਉਹ ਕਹਿੰਦੇ ਨੇ ਕਿ ਤੁਸੀਂ ਨਮਾਜ਼ ਅਦਾ ਕਿਉਂ ਕੀਤੀ? ਉਹ ਕਹਿੰਦਾਗਾ ਕਿ ਮੈਂ ਹਮੇਸ਼ਾ ਪੋਜ਼ੀਟਿਵਲੀ ਸੋਚਦਾਗਾ, ਮੈਂ ਕਦੇ ਨੈਗੇਟਿਵ ਨਹੀਂ ਸੋਚਿਆ। ਅਗਰ ਤੁਸੀਂ ਔਰੰਗਜ਼ੇਬ ਬਾਰੇ ਸੋਚਦੇ ਹੋ ਤਾਂ ਉਹ ਕਹਿੰਦਾ ਵੀ ਆਪਾਂ ਨੂੰ ਵਾਕਈ ਨਫ਼ਰਤ ਹੋਵੇਗੀ। ਅਗਰ ਨਵਾਬ ਮਲੇਰਕੋਟਲਾ ਬਾਰੇ ਸੋਚੋਗੇ ਤਾਂ ਅਸੀਂ ਮੁਹੱਬਤ ਦੀ ਗੱਲ ਕਰਾਂਗੇ, ਉੱਥੇ ਹਾਅ ਦੇ ਨਾਅਰੇ ਦੀ ਗੱਲ ਕਰਾਂਗੇ। ਯਾਨੀ ਕਹਿਣ ਦਾ ਭਾਵ ਕੁੱਲ ਸਾਰੀ ਗੱਲ ਦੀ ਮੈਂ ਨਿਚੋੜ ਇਹੀ ਤੁਹਾਨੂੰ ਦੱਸਣਾ ਚਾਹੁੰਦਾ। ਉਹ ਕਹਿੰਦੇ ਨੇਗੇ ਕਿ ਜਿਹੜਾ ਨਮਾਜ਼ ਸਾਨੂੰ ਪੜ੍ਹਨੀ ਨਹੀਂ ਆਉਂਦੀ, ਅਗਰ ਅਸੀਂ ਮਸਜਿਦ ਦੇ ਵਿੱਚ ਜਾ ਕੇ ਉਹਨਾਂ ਦੇ ਵਿੱਚ ਬੈਠ ਗਏ, ਵਿੱਚ ਬੈਠ ਕੇ ਅਗਰ ਉਹਨਾਂ ਨੇ ਜੋ ਸਰੀਰ ਦੀ, ਮਤਲਬ ਜਿਵੇਂ ਆਪਾਂ ਕਹਿੰਦੇ ਆ ਕਿ ਜਿਸ ਤਰ੍ਹਾਂ ਉਹ ਨਮਾਜ਼ ਅਦਾ ਕਰਦੇ ਨੇ, ਜਿਵੇਂ ਆਪਾਂ ਮੱਥਾ ਟੇਕਦੇ ਆ ਸਪੋਜ਼ ਕਰ ਲਓ, ਉਸੇ ਤਰ੍ਹਾਂ ਉਹ ਕਹਿੰਦੇ ਵੀ ਅਸੀਂ ਜਿਹੜਾ ਇੱਕ ਤਰ੍ਹਾਂ ਮੱਥਾ ਟੇਕਣ ਦੀ ਮੁਦਰਾ ਦੇ ਵਿੱਚ ਅਸੀਂ ਵੀ ਉਹਨਾਂ ਦੇ ਵਿੱਚ ਬੈਠ ਗਏ, ਵੀ ਸਾਨੂੰ ਇਹਦੇ ਵਿੱਚ ਕੋਈ ਗਲਤ ਨਹੀਂ ਲੱਗਦਾ। ਉਹ ਉਹਨਾਂ ਨੂੰ ਕਹਿੰਦੇ ਨੇ ਕਿ ਤੁਹਾਡੀ ਨੌਕਰੀ ਚਲੀ ਜਾਏਗੀ ਜੇ ਇਹ ਉਹ, ਲੇਕਿਨ ਉਹ ਅੰਮ੍ਰਿਤਧਾਰੀ ਸਿੰਘ ਬਹੁਤ ਹੀ ਠਰਮੇ ਦੇ ਨਾਲ ਸਾਰੀਆਂ ਗੱਲਾਂ ਦੇ ਜਵਾਬ ਦਿੰਦਾ। ਉਹ ਕਹਿੰਦਾਗਾ ਕਿ ਅਗਰ ਕੋਈ ਮੁਸਲਮਾਨ ਜਾਂ ਕੋਈ ਹਿੰਦੂ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਜੇਕਰ ਕੋਈ ਮੱਥਾ ਟੇਕਦਾ ਹੈ, ਫਿਰ ਅਸੀਂ ਉਹਨੂੰ ਗਲਤ ਕਿਉਂ ਨਹੀਂ ਕਹਿੰਦੇ? ਉਹ ਜਦੋਂ ਗੱਲ ਕਰਦੇ ਨੇ ਕਿ ਮੁਸਲਮਾਨਾਂ ਨੇ ਸਾਡੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਤਾਂ ਉਹ ਕਹਿੰਦਾਗਾ ਕਿ ਸਾਹਿਬਜ਼ਾਦਿਆਂ ਨੂੰ ਮੁਸਲਮਾਨਾਂ ਨੇ ਸ਼ਹੀਦ ਨਹੀਂ ਕੀਤਾ, ਉਹਨਾਂ ਨੂੰ ਜ਼ਾਲਮ ਮੁਗਲਾਂ ਨੇ ਜਾਂ ਜ਼ਾਲਮਾਂ ਨੇ, ਆਪਾਂ ਕਹਿ ਸਕਦੇ ਹਾਂ ਕਿ ਸ਼ਹੀਦ ਕੀਤਾ ਸੀਗਾ। ਕੋਈ ਵੀ ਕੌਮ ਦੇ ਵਿੱਚ ਜਿਹੜੇ ਜ਼ਾਲਮ ਵੀ ਹੁੰਦੇ ਨੇ ਤੇ ਪਿਆਰ ਕਰਨ ਵਾਲੇ ਵੀ ਹੁੰਦੇ ਨੇ।
ਉਹ ਕਹਿੰਦੇ ਸਾਨੂੰ ਮਤਲਬ ਜ਼ਾਲਮ ਕੋਈ ਮੁਸਲਮਾਨ ਦਿਖਾਈ ਨਹੀਂ ਦਿੰਦੇ। ਉਹ ਮੀਆਂ ਮੀਰ ਜੀ ਦੀ ਵੀ ਗੱਲ ਕਰਦੇ ਨੇ, ਉਹ ਨਵਾਬ ਮਲੇਰਕੋਟਲੇ ਦੀ ਵੀ ਗੱਲ ਕਰਦਾ ਹੈ, ਉਹ ਗਨੀ ਖਾਂ ਨਬੀ ਖਾਂ ਦੀ ਵੀ ਗੱਲ ਕਰਦੇ ਆ। ਦੇਖੋ ਦੋਸਤੋ, ਸਵਾਲ ਹੁਣ ਇੱਥੇ ਪੈਦਾ ਇਹ ਹੁੰਦਾਗਾ ਕਿ ਕੀ ਉਹਨਾਂ ਨੇ ਨਮਾਜ਼ ਅਦਾ ਕਰਕੇ ਗਲਤ ਕੀਤਾ ਜਾਂ ਮਤਲਬ ਉਹਨਾਂ ਦੇ ਵਿੱਚ ਬੈਠ ਕੇ ਕੀ ਗਲਤ ਕੀਤਾ? ਹੁਣ ਦੋਸਤੋ, ਇੱਥੇ ਆਪਾਂ ਬੜੀ ਨਿਮਰਤਾ ਸਹਿਤ ਮੈਂ ਬੇਨਤੀ ਕਰਨੀ ਚਾਹੁੰਦਾਗਾ ਕਿ ਜਦੋਂ ਕੋਈ ਮੁਸਲਮਾਨ ਭਰਾ ਪਾਠ ਕਰਦਾ ਹੈ, ਕੋਈ ਜਪਜੀ ਸਾਹਿਬ ਦਾ ਪਾਠ ਕਰਕੇ ਸੁਣਾਉਂਦਾ ਹੈ, ਤਾਂ ਅਸੀਂ ਕਿੰਨੇ ਮਤਲਬ ਫਿਰ ਉਹਦੇ ਤੇ ਮੈਸੇਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ ਲਿਖਦੇ ਹਾਂ, ਵਾਹਿਗੁਰੂ ਲਿਖਦੇ ਹਾਂ ਕਿ ਬਹੁਤ ਵਧੀਆ, ਦੇਖੋ ਜੀ ਕਿੰਨੀ ਵਧੀਆ ਉਹ ਗੁਰਬਾਣੀ ਪੜ੍ਹ ਰਿਹਾ। ਅਗਰ ਕੋਈ ਹਿੰਦੂ ਗੁਰਬਾਣੀ ਦਾ ਪਾਠ ਕਰਦਾ ਜਾਂ ਜਪਜੀ ਸਾਹਿਬ ਦਾ ਪਾਠ ਕਰਦਾ, ਤਾਂ ਅਸੀਂ ਕਹਿੰਦੇ ਦੇਖੋ ਜੀ ਕਿੰਨਾ ਵਧੀਆ ਲੱਗਦਾ, ਕਿੰਨਾ ਮਤਲਬ ਉਹਨੂੰ ਆਪਾਂ ਸਰਾਹੁੰਦੇ ਹਾਂ। ਮੁਸਲਮਾਨ ਬਹੁਤ ਪਾਠ ਕਰਦੇ ਨੇ, ਉਹਨਾਂ ਨੇ ਕਿਹਾ ਕਿ ਕਿਹੜਾ ਮੁਸਲਮਾਨ ਪਾਠ ਕਰਦਾ? ਬਹੁਤ ਮੁਸਲਮਾਨ ਪਾਠ ਕਰਦੇ ਨੇ। ਇਸ ਗੱਲ ਦਾ ਆਪਾਂ ਕੋਈ ਉਹ ਨਹੀਂ ਕਰ ਸਕਦੇ। ਦੇਖੋ ਦੋਸਤੋ, ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਅੰਮ੍ਰਿਤ ਛਕ ਕੇ ਨਮਾਜ਼ ਪੜ੍ਹੋ ਜਾਂ ਕੋਈ ਉਹ ਕਰੋ, ਪਰ ਫਿਲਹਾਲ ਜੇਕਰ ਅਸੀਂ ਸਾਡੀ ਗੁਰਬਾਣੀ ਅਗਰ ਕੋਈ ਦੂਸਰੀ ਉਸ ਵਾਲਾ ਕੋਈ ਪੜ੍ਹਦਾ ਦੂਸਰੇ ਧਰਮ ਵਾਲਾ, ਤਾਂ ਅਸੀਂ ਫਿਰ ਚੱਕ ਦਿੰਦੇ ਹਾਂ ਫੱਟੇ ਕਿ ਖਾਲਸਾ ਰਾਜ ਆ ਗਿਆ ਜੀ, ਇਹ ਹੋ ਗਿਆ, ਤੇ ਬਹੁਤ ਅਸੀਂ ਤਾਰੀਫਾਂ ਕਰਦੇ ਹਾਂ ਫਿਰ ਆਪਦੇ ਧਰਮ ਦੀਆਂ। ਫਿਰ ਇਹਦਾ ਮਤਲਬ ਕਿ ਜਿਹੜੇ ਮੁਸਲਮਾਨ ਨੇ ਪਾਠ ਕਰ ਲਿਆ, ਫਿਰ ਉਹਨਾਂ ਨੂੰ ਵੀ ਆਪਣੇ ਧਰਮ ਦੇ ਵਿੱਚੋਂ ਕੱਢ ਦੇਣਾ ਚਾਹੀਦਾ। ਫਿਰ ਮੁਸਲਮਾਨਾਂ ਨੂੰ ਵੀ ਇਹ ਚਾਹੀਦਾ ਵੀ ਉਹਨਾਂ ਨੇ ਕਿਉਂ ਜਪਜੀ ਸਾਹਿਬ ਦਾ ਪਾਠ ਕੀਤਾ, ਉਹਨਾਂ ਨੂੰ ਆਪਣੇ ਧਰਮ ਦੇ ਵਿੱਚੋਂ ਬੇਦਖਲ ਕਰ ਦਿਓ। ਹੁਣ ਇੱਥੇ ਸਵਾਲ ਉਹਨਾਂ ਦੀ ਨੌਕਰੀ ਦੇ ਉੱਪਰ ਬਣਿਆ ਹੋਇਆ ਇਹ ਚੀਜ਼ ਦਾ ਕਿ ਉਹਨਾਂ ਨੇ ਉੱਥੇ ਕਿਉਂ ਵਿੱਚ ਬੈਠੇ, ਇਹ ਚੀਜ਼ ਦਾ ਮਤਲਬ ਬਹੁਤ ਵੱਡਾ ਵਿਵਾਦ ਹੋਇਆ ਹੋਇਆ। ਅੱਛਾ, ਕਈ ਕਹਿੰਦੇ ਨੇ ਕਿ ਮੁਸਲਮਾਨ ਜਿਹੜੇ ਨੇਗੇ ਉਹ ਦੇਗ ਨਹੀਂ ਲੈਂਦੇ। ਨਹੀਂ ਲੈਂਦੇ ਹੋਣਗੇ, ਪਰ ਬਹੁਤ ਲੈਂਦੇ ਵੀ ਨੇ। ਅਸੀਂ ਮਲੇਰਕੋਟਲੇ ਦੇ ਰਹਿਣ ਵਾਲੇ ਆ, ਸਾਡੇ ਨਾਲ ਬਹੁਤ ਪਾਰਟੀ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਹੈਗੇ ਆ, ਕਈ ਲੈਂਦੇ ਵੀ ਨਹੀਂ, ਪਰ ਕਈ ਲੈਂਦੇ ਵੀ ਨੇਗੇ। ਦੇਗ ਬਿਲਕੁਲ ਮੇਰੇ ਕੋਲ ਇਹੋ ਜਿਹੀਆਂ ਬਹੁਤ ਉਦਾਹਰਨਾਂ ਨੇ ਜਿਹੜੀਆਂ ਸਾਡੇ ਨਾਲ ਬੈਠ ਕੇ ਮੁਸਲਮਾਨ ਦੇਗ ਲੈਂਦੇ ਨੇ, ਦੇਗ ਛਕਦੇ ਰਹੇ ਨੇ। ਸੋ ਕਹਿਣ ਦਾ ਭਾਵ ਦੋਸਤੋ, ਇਹ ਕੱਟੜਤਾ ਜਿਹੜੀ ਨਾ, ਜਾਂ ਤਾਂ ਸਾਰਿਆਂ ਲਈ ਬਰਾਬਰ ਰੱਖੋ। ਅਗਰ ਸਾਡੇ ਕੋਈ ਪਾਠ ਕਰਦਾਗਾ, ਫੇਰ ਅਸੀਂ ਕਿਉਂ ਸਰਾਹੁਣੇ ਆ? ਫਿਰ ਜਾਂ ਤਾਂ ਇਹ ਵੀ ਕਹੋ ਕਿ ਇਹ ਮੁਸਲਮਾਨ ਹੋ ਕੇ ਕਿਉਂ ਗੁਰਬਾਣੀ ਦਾ ਪਾਠ ਕਰਦਾ? ਗੁਰਬਾਣੀ ਸਾਡੀ ਕੱਲਿਆਂ ਦੀ ਨਹੀਂ ਹੈਗੀ, ਗੁਰਬਾਣੀ ਸਾਰਿਆਂ ਦੀ ਆ। ਸਰਬ ਸਾਂਝੀਵਾਲਤਾ ਦੀ ਗੱਲ ਕਰਦਾ ਸਾਡਾ ਗੁਰੂ ਗ੍ਰੰਥ ਸਾਹਿਬ। ਸਾਨੂੰ ਗੁਰੂਆਂ ਨੇ ਇਹੀ ਸਿਖਾਇਆ। ਇਸੇ ਕਾਰਨ ਕਰਕੇ ਹਰ ਇੱਕ ਧਰਮ ਦੇ ਭਗਤਾਂ ਦੀ ਬਾਣੀ ਦਰਜ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਜੇਕਰ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੀਰਾਂ ਫਕੀਰਾਂ ਉਹਨਾਂ ਦੀ ਗੁਰਬਾਣੀ ਨੂੰ ਮੱਥਾ ਟੇਕਦੇ ਹਾਂ, ਤੇ ਉਹ ਫਿਰ ਗੁਰਬਾਣੀ ਨੂੰ ਮੁਸਲਮਾਨ ਵੀ ਪੜ੍ਹ ਸਕਦੇ ਨੇ।
ਹਾਂ, ਇਹ ਗੱਲ ਵੱਖਰੀ ਹੈ ਕਿ ਦੂਸਰੇ ਧਰਮਾਂ ਦੇ ਗ੍ਰੰਥਾਂ ਦੇ ਵਿੱਚ ਸਾਡੇ ਗੁਰੂਆਂ ਦੀ ਬਾਣੀ ਨਹੀਂ ਲਿਖੀ ਹੋਈ, ਪਰ ਫਿਰ ਵੀ ਦੋਸਤੋ, ਜੇਕਰ ਹੈ ਤਾਂ ਉਹਨਾਂ ਨੇ ਵੀ ਰੱਬ ਦਾ ਨਾਮ ਹੀ ਲਿਖਿਆ ਹੋਇਆ। ਜੇ ਆਪਾਂ ਕਹੀਏ ਕੁਰਾਨ ਦੇ ਵਿੱਚ ਕੀ ਆ, ਉਹ ਵੀ ਰੱਬ ਦੀ ਮਤਲਬ ਉਹਨਾਂ ਦੀ ਆਪਦੀ ਮਤਲਬ ਮੁਤਾਬਕ ਲਿਖੀ ਹੋਈ ਆ। ਤੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਵਾਰੀ ਅੱਲਾ ਸ਼ਬਦ ਆਉਂਦਾ, ਦੋ ਵਾਰੀ ਰਾਮ ਦਾ ਵੀ ਆਉਂਦਾ, ਚਾਹੇ ਜਿਹੜੇ ਦੂਸਰੇ ਆਮ ਤਾਂ ਜਿੰਨਾ ਜ਼ਿਆਦਾਤਰ ਆਉਂਦਾ ਉਹ ਰਾਮ ਤਾਂ ਰਮਿਆ ਹੋਇਆ ਪ੍ਰਮਾਤਮਾ ਦੇ ਨਾਮ ਦਾ ਹੈਗਾ, ਲੇਕਿਨ ਦੋ ਜਗ੍ਹਾ ਤੇ ਜਿਹੜਾ ਹੈਗਾ ਉਹ ਰਾਮਚੰਦਰ ਬਾਰੇ ਵੀ ਆਉਂਦਾ। ਸੋ ਕਹਿਣ ਦਾ ਭਾਵ ਇਹ ਆ ਦੋਸਤੋ, ਆਪਾਂ ਨੂੰ ਥੋੜੀ ਖੁੱਲੇ ਦਿਲ ਦੇ ਨਾਲ ਸੋਚਣਾ ਚਾਹੀਦਾਗਾ, ਤੰਗ ਦਿਲੀ ਨਾਲ ਆਪਾਂ ਨਾ ਸੋਚੋ। ਸਾਨੂੰ ਗੁਰੂਆਂ ਨੇ ਤੰਗ ਦਿਲ ਨਹੀਂ ਬਣਾਇਆ। ਮੈਂ ਇਸ ਤਰ੍ਹਾਂ ਦੀ ਕੋਈ ਵੀ ਗੱਲ ਦੀ ਪੈਰਵੀ ਨਹੀਂ ਕਰਦਾ ਕਿ ਹਾਂ ਜ਼ਰੂਰ ਤੁਸੀਂ ਜਾ ਜਾ ਕੇ ਮਤਲਬ ਉੱਥੇ ਪੜ੍ਹੋ। ਹਾਂ ਠੀਕ ਆ, ਕਈ ਵਾਰੀ ਹਾਲਾਤ ਬਣ ਜਾਂਦੇ ਨੇ। ਉਹ ਉੱਥੇ ਪਾਕਿਸਤਾਨ ਦੇ ਵਿੱਚ ਗਏ ਹੋਏ ਸੀਗੇ, ਹਾਂ ਉਹਨਾਂ ਨੂੰ ਉਹ ਕਹਿੰਦੇ ਸਾਨੂੰ ਕਿਸੇ ਨੇ ਮਜਬੂਰ ਥੋੜ੍ਹਾ ਕੀਤਾਗਾ ਉਹਨਾਂ ਨੂੰ। ਜਿਵੇਂ ਹੁਣ ਆਪਣੇ ਮੁਸਲਮਾਨ ਜਦੋਂ ਗੁਰਦੁਆਰਾ ਸਾਹਿਬ 'ਚ ਕਿਸੇ ਇਕੱਠ 'ਚ ਆ ਜਾਂਦੇ ਨੇ, ਉਹਨਾਂ ਨੂੰ ਆਪਾਂ ਮਜਬੂਰ ਤਾਂ ਨਹੀਂ ਕਰਦੇ। ਜੇ ਕੋਈ ਮੱਥਾ ਟੇਕ ਲੈਂਦਾ ਤਾਂ ਵੀ ਠੀਕ ਹੈ, ਅਗਰ ਨਹੀਂ ਟੇਕਦਾ। ਹੁਣ ਸਾਡੇ ਪਿੰਡ 500-700 ਮੁਸਲਮਾਨਾਂ ਦੇ ਘਰ ਨੇ, ਔਰ ਜਦੋਂ ਸਾਡੇ ਆਨੰਦ ਕਾਰਜ ਹੁੰਦੇ ਨੇ ਉਹ ਹਾਜ਼ਰ ਆਉਂਦੇ ਨੇ, ਆਪਣੇ ਗੁਰਦੁਆਰਾ ਸਾਹਿਬ ਕੋਈ ਪ੍ਰੋਗਰਾਮ ਆਉਂਦਾ ਉੱਥੇ ਵੀ ਆਉਂਦੇ ਨੇ, ਮੱਥਾ ਟੇਕਦੇ ਨੇ, ਕਈ ਨਹੀਂ ਵੀ ਟੇਕਦੇ, ਪਰ ਆਪਾਂ ਉਹਨਾਂ ਨੂੰ ਮਜਬੂਰ ਨਹੀਂ ਕਰਦੇ। ਜਿਹੜੇ ਟੇਕ ਲੈਂਦੇ ਨੇ ਫਿਰ ਕੀ ਉਹ ਧਰਮ ਤਬਦੀਲ ਕਰ ਲੈਂਦੇ ਨੇ? ਜੇ ਕੋਈ ਸਿੱਖ ਨਮਾਜ਼ ਦੇ ਵਿੱਚ ਖੜ ਗਿਆ ਤਾਂ ਕੀ ਉਹ ਮਤਲਬ ਉਹਦਾ ਧਰਮ ਤਬਦੀਲ ਹੋ ਗਿਆ? ਨਹੀਂ ਖਾਲਸਾ ਜੀ, ਇਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ। ਇਹ ਜੇਕਰ ਉਹ ਗਰੀਬ ਸਿੱਖ ਨੇ ਵਿਚਾਰੇ, ਤਾਂ ਆਪਾਂ ਉਹਨਾਂ ਦੇ ਉੱਪਰ ਸਵਾਲ ਖੜੇ ਕਰਤੇ, ਉਹਨਾਂ ਦੀ ਨੌਕਰੀ ਦੇ ਉੱਤੇ ਬਣ ਕੇ ਆ ਗਈ। ਪਰ ਜਦੋਂ ਸਾਡੇ ਵੱਡੇ ਵੱਡੇ ਲੀਡਰ ਜਿਹੜੇ ਮੰਤਰੀ ਹੁੰਦੇ ਨੇ, ਮੁੱਖ ਮੰਤਰੀ ਹੁੰਦੇ ਨੇ, ਕੀ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਜਾਂਦੇ ਨੇ ਦੂਜੇ ਧਰਮਾਂ ਦੇ ਵਿੱਚ? ਕੀ ਸਾਡੇ ਹੁਣ ਤੱਕ ਕਿੰਨੇ ਮੁੱਖ ਮੰਤਰੀ ਜਿਹੜੇ ਮਲੇਰਕੋਟਲੇ ਈਦਗਾਹ ਦੇ ਵਿੱਚ ਆਉਂਦੇ ਨਹੀਂ ਰਹੇ, ਕੈਪਟਨ ਬਾਦਲ, ਹੋਰ ਜਿੰਨੇ ਵੀ ਵੱਡੇ ਵੱਡੇ ਮੰਤਰੀ, ਫਿਰ ਕੀ ਉਹਨਾਂ ਨੂੰ ਮਤਲਬ ਉਹ ਵੀ ਤਾਂ ਨਮਾਜ਼ ਦੇ ਵਿੱਚ ਹੀ ਖੜਦੇ ਸੀਗੇ, ਉਹਨਾਂ ਨੂੰ ਕਿਉਂ ਨਹੀਂ ਧਰਮ ਦੇ ਵਿੱਚੋਂ ਕੱਢ ਦਿੱਤਾ ਗਿਆ? ਇਹ ਗਰੀਬ ਨੇ ਤਾਂ ਕਰਕੇ, ਇਹ ਮੁਲਾਜ਼ਮ ਛੋਟੇ ਮੁਲਾਜ਼ਮ ਨੇ ਤਾਂ ਕਰਕੇ। ਜਾਂ ਤਾਂ ਫਿਰ ਤੁਸੀਂ ਇਹ ਕਹੋ ਵੀ ਭਾਈ ਕੋਈ ਵੀ ਜਿਹੜਾ ਹੈਗਾ ਕਿਉਂ ਜਾਂਦਾ ਉੱਥੇ? ਜਦੋਂ ਸਾਡੇ ਮੰਤਰੀ ਜਾਂ ਸਾਡੇ ਹੁਣ ਵੋਟਾਂ ਚੱਲਦੀਆਂ ਨੇ, ਕਿਹੜਾ ਮੰਤਰੀ ਜਾਂ ਹੋਊਗਾ ਸਿੱਖ ਸਾਡਾ ਜਿਹੜਾ ਮਸਜਿਦਾਂ ਦੇ ਵਿੱਚ, ਮੰਦਰਾਂ ਦੇ ਵਿੱਚ ਜਾ ਕੇ ਟਿੱਕੇ ਨਹੀਂ ਲਵਾਉਂਦਾ, ਜਾਂ ਮਸਜਿਦਾਂ ਦੇ ਵਿੱਚ ਜਾ ਕੇ ਕੋਈ ਉਹਨਾਂ ਦੀ ਨਮਾਜ਼ ਦੇ ਵਿੱਚ ਨਹੀਂ ਖੜਦਾ? ਮੈਂ ਸੈਂਕੜੇ ਤੁਹਾਨੂੰ ਦਿਖਾ ਦੂੰਗਾ। ਉਹਨਾਂ ਨੂੰ ਨਹੀਂ ਕਹਿੰਦੇ ਕਿਉਂਕਿ ਉਹ ਤਕੜੇ ਨੇ। ਇਹੀ ਪੱਤਰਕਾਰ ਜਿਹੜੇ ਇਸ ਮੈਂ ਅੱਜ ਦੇਖਿਆ ਸਿੰਘ ਦੇ ਨਾਲ ਮਤਲਬ ਇਸ ਤਰ੍ਹਾਂ ਨਫ਼ਰਤ ਨਾਲ ਸਵਾਲ ਜਵਾਬ ਕਰਦੇ ਨੇ ਕਿ ਜਿਵੇਂ ਮਤਲਬ ਉਹਨੂੰ ਕਹਿੰਦੇ ਹੁਣ ਕਿ ਹੁਣੀ ਤੂੰ ਮਤਲਬ ਜਿਹੜਾ ਹੈਗਾ ਨੌਕਰੀ ਛੱਡ ਦੇ। ਭਾਈ ਸਾਹਿਬ, ਕਦੇ ਭਗਵੰਤ ਮਾਨ ਨੂੰ ਵੀ ਕਰ ਲਿਓ ਨਾ ਸਵਾਲ।
ਕਦੇ ਮੰਤਰੀਆਂ ਨੂੰ ਵੀ ਸਵਾਲ ਕਰ ਲਿਓ, ਅੰਮ੍ਰਿਤਧਾਰੀ ਮੰਤਰੀ ਨੇ ਜਿਹੜੇ ਉਹਨਾਂ ਦੇ ਪ੍ਰੋਗਰਾਮਾਂ ਤੇ ਜਾਂਦੇ ਨੇ। ਔਰ ਪਹਿਲਾਂ ਚਲੋ ਇਹ ਤਾਂ ਹੋ ਗਏ ਧਰਮ, ਸਾਡੇ ਤਾਂ ਡੇਰਿਆਂ 'ਚ ਜਾਂਦੇ ਨੇ, ਉਹਨਾਂ ਦਾ ਕੀ? ਸੋ ਇਸ ਕਰਕੇ ਆਪਾਂ ਤੰਗ ਦਿਲੀ ਨਾਲ ਨਾ ਸੋਚੀਏ, ਖੁੱਲ੍ਹ ਦਿਲੀ ਦੇ ਨਾਲ ਸੋਚੀਏ। ਕੋਈ ਵੀ ਕਿਸੇ ਧਾਰਮਿਕ ਜਗ੍ਹਾ ਦੇ ਉੱਪਰ ਜਾਣ ਨਾਲ ਜਾਂ ਧਾਰਮਿਕ ਜਗ੍ਹਾ ਦੇ ਉੱਪਰ ਮੱਥਾ ਟੇਕਣ ਨਾਲ ਕੋਈ ਕਿਸੇ ਦਾ ਧਰਮ ਤਬਦੀਲ ਨਹੀਂ ਹੋ ਜਾਂਦਾ। ਪਰ ਦੋਸਤੋ, ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਗੁਰੂ ਘਰ ਦੇ ਵਿੱਚ ਹਰ ਇੱਕ ਆ ਕੇ ਮੱਥਾ ਟੇਕੇ, ਅਸੀਂ ਕਹਿੰਦੇ ਹਾਂ ਕਿ ਸਾਡੇ ਦਰਬਾਰ ਸਾਹਿਬ ਦੇ ਚਾਰੇ ਦਰਵਾਜ਼ੇ ਨੇ, ਹਰ ਇੱਕ ਧਰਮ ਦੇ ਲੋਕਾਂ ਨੂੰ ਉੱਥੇ ਦਰਵਾਜ਼ਾ ਦਿੱਤਾ ਹੋਇਆ ਕਿ ਕੋਈ ਵੀ ਉੱਥੇ ਆ ਸਕਦਾ ਹੈਗਾ। ਫਿਰ ਜਦੋਂ ਦੂਜੇ ਧਰਮ ਦੇ ਸਾਡੇ ਲਈ ਦਰਵਾਜ਼ਾ ਖੁੱਲ੍ਹਾ ਕਰਦੇ ਨੇ, ਫਿਰ ਅਸੀਂ ਕਿਉਂ ਰੌਲਾ ਪਾਉਂਦੇ ਆ? ਨਹੀਂ, ਇਹ ਮੇਰੇ ਖਿਆਲ ਦੇ ਵਿੱਚ ਤਾਂ ਦੇਖੋ, ਮੇਰੇ ਇਹ ਪਰਸਨਲੀ ਵਿਚਾਰ ਨੇ, ਮੈਂ ਕੋਈ ਵੀ ਕਿਸੇ ਤਰ੍ਹਾਂ ਦੇ ਇਹ ਵਿਚਾਰ ਨਹੀਂ ਕਿ ਮੈਂ ਕੋਈ ਸਿੱਖ ਹੋਣ ਦੇ ਨਾਤੇ ਜਾਂ ਕੋਈ, ਮੇਰੇ ਪਰਸਨਲੀ ਵਿਚਾਰ ਇਹ ਨੇਗੇ ਕਿ ਕਿਸੇ ਨੂੰ ਵੀ ਰੋਕਣਾ ਨਹੀਂ ਚਾਹੀਦਾ। ਨਮਾਜ਼ਾਂ ਉਹਨਾਂ ਲਈ ਉਹਨਾਂ ਦਾ ਧਰਮ ਸ੍ਰੇਸ਼ਟ ਹੈ, ਸਾਡੇ ਲਈ ਸਾਡਾ ਸਿੱਖ ਧਰਮ ਸ੍ਰੇਸ਼ਟ ਹੈ, ਹਿੰਦੂਆਂ ਲਈ ਹਿੰਦੂ ਧਰਮ ਸ੍ਰੇਸ਼ਟ ਹੈ। ਹਾਂ, ਅਸੀਂ ਕਈ ਵਾਰੀ ਗੁੱਸੇ ਦੇ ਵਿੱਚ ਜਦੋਂ ਜਿਹੜੇ ਸ਼ਿਵ ਸੈਨਾ ਵਾਲੇ ਵਰਗੇ ਜਾਂ ਜਿਹੜੇ ਕੋਈ ਲੋਕ ਨਫ਼ਰਤ ਪੈਦਾ ਕਰਦੇ ਨੇ, ਉਹਨਾਂ ਲਈ ਕਈ ਵਾਰੀ ਸਖਤ ਸ਼ਬਦ ਵੀ ਬੋਲ ਦਿੰਦੇ ਆ। ਧਰਮ ਬਾਰੇ ਨਹੀਂ ਬੋਲਦੇ, ਉਹਨਾਂ ਵਿਅਕਤੀਆਂ ਲਈ ਕਈ ਵਾਰੀ ਆਪਾਂ ਸਖਤ ਬੋਲ ਦਿੰਦੇ ਆ ਜਿਹੜੇ ਵਿਅਕਤੀ ਨਫ਼ਰਤ ਪੈਦਾ ਕਰਦੇ ਨੇ। ਧਰਮ ਲਈ ਕਦੇ ਵੀ ਧਰਮ ਕੋਈ ਵੱਡਾ ਛੋਟਾ ਨਹੀਂ ਹੈਗਾ। ਜਿਸ ਤਰ੍ਹਾਂ ਪਰਸੋਂ ਵੀ ਗੱਲ ਇੱਕ ਆਈ ਸੀਗੀ ਕਿ ਧਰਮ ਵੱਡਾ ਛੋਟਾ, ਧਰਮ ਵੱਡਾ ਛੋਟਾ ਕੋਈ ਨਹੀਂ ਹੈਗਾ। ਜਿਵੇਂ ਇੱਕ ਨੇ ਬੋਨੀ ਆਪਣੇ ਜਿਹੜੇ ਐਮਐਲਏ ਨੇ ਸਾਬਕਾ, ਪਰ ਚਲੋ ਹੁਣ ਉਹਨਾਂ ਨੇ ਮਾਫੀ ਮੰਗ ਲਈ, ਉਹਨਾਂ ਨੇ ਵੀ ਕਿਹਾ ਜਿਹੜਾ ਕਿ ਈਸਾਈ ਵੱਡੇ ਭਰਾ ਨੇ, ਸਿੱਖ ਅਸੀਂ ਛੋਟੇ ਭਰਾ, ਸਾਡਾ ਧਰਮ ਛੋਟਾ ਹੈ। ਉਹਨੂੰ ਫਿਰ ਮੰਨਣਾ ਪਿਆ ਕਿ ਧਰਮ ਕੋਈ ਵੱਡਾ ਜਾਂ ਛੋਟਾ ਨਹੀਂ ਹੈਗਾ। ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।